ਸਵਾਗਤ ਹੈ ਤੁਹਾਡਾ ਅੱਜ ਇੱਕ ਨਵੀਂ ਕਹਾਣੀ ਦੇ ਵਿੱਚ। ਇਹ ਕਹਾਣੀ ਹੈ ਕੈਨੇਡਾ ਗਈ ਇੱਕ ਪੰਜਾਬੀ ਕੁੜੀ ਦੀ, ਜੋ ਫੇਕ ਮੈਰਿਜ ਦੇ ਜਾਲ ਵਿੱਚ ਫਸ ਗਈ। ਫੇਰ ਉਸ ਦੇ ਨਾਲ ਜੋ ਹੋਇਆ, ਉਹ ਬਹੁਤ ਹੀ ਜ਼ਿਆਦਾ ਹੈਰਾਨੀਜਨਕ ਅਤੇ ਦਰਦਨਾਕ ਹੈ। ਇੱਕ ਠੰਡੀ ਰਾਤ ਸੀ, ਕੈਨੇਡਾ ਦੀਆਂ ਸੜਕਾਂ ਤੇ ਸਨਾਟਾ ਛਾਇਆ ਹੋਇਆ ਸੀ ਅਤੇ ਸਿਮਰਨ ਆਪਣੇ ਛੋਟੇ ਜਿਹੇ ਕਿਰਾਏ ਦੇ ਕਮਰੇ ਵਿੱਚ ਇਕੱਲੀ ਬੈਠੀ ਸੀ। ਉਸ ਦੇ ਹੱਥ ਵਿੱਚ ਉਸ ਦਾ ਪਾਸਪੋਰਟ ਸੀ, ਜਿਸ ਵਿੱਚ ਉਸ ਦੀ ਇੱਕ ਪੁਰਾਣੀ ਤਸਵੀਰ ਸੀ, ਇੱਕ ਮੁਸਕਰਾਉਂਦੀ ਹੋਈ ਕੁੜੀ ਜਿਸ ਦੀਆਂ ਅੱਖਾਂ ਵਿੱਚ ਸੁਪਨੇ ਸਨ, ਪਰ ਅੱਜ ਉਸ ਦੇ ਚਿਹਰੇ ਤੇ ਸਿਰਫ ਉਦਾਸੀ ਅਤੇ ਡਰ ਸੀ। ਉਸ ਦਾ ਦਿਲ ਭਾਰੀ ਸੀ ਅਤੇ ਉਸ ਦੇ ਮਨ ਵਿੱਚ ਸਵਾਲ ਘੁੰਮ ਰਹੇ ਸਨ, ਮੈਂ ਇੱਥੇ ਕਿਵੇਂ ਆਈ? ਮੇਰੇ ਨਾਲ ਅਜਿਹਾ ਕਿਉਂ ਹੋਇਆ? ਕੀ ਮੈਂ ਕਦੇ ਆਪਣੇ ਘਰ ਵਾਪਸ ਜਾ ਸਕਾਂਗੀ? ਉਸ ਨੇ ਆਪਣੀ ਮਾਂ ਨੂੰ ਫੋਨ ਕੀਤਾ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ। ਮਾਂ, ਮੈਂ ਬਹੁਤ ਵੱਡੀ ਮੁਸੀਬਤ ਵਿੱਚ ਫਸ ਗਈ ਹਾਂ। ਮੈਨੂੰ ਲੱਗਦਾ ਕਿ ਮੇਰੀ ਜ਼ਿੰਦਗੀ ਖਤਮ ਹੋ ਗਈ। ਉਸ ਦੀ ਮਾਂ ਦੀ ਆਵਾਜ਼ ਵਿੱਚ ਵੀ ਦਰਦ ਸੀ। ਬੇਟਾ, ਤੂੰ ਚਿੰਤਾ ਨਾ ਕਰ, ਅਸੀਂ ਕੁਝ ਨਾ ਕੁਝ ਕਰਾਂਗੇ। ਪਰ ਸਿਮਰਨ ਜਾਣਦੀ ਸੀ ਕਿ ਹੁਣ ਸਭ ਕੁਝ ਬਹੁਤ ਦੇਰ ਹੋ ਚੁੱਕੀ ਸੀ। ਇਹ ਕਹਾਣੀ ਹੈ ਇੱਕ ਪੰਜਾਬੀ ਕੁੜੀ ਦੀ, ਜੋ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਕੈਨੇਡਾ ਆਈ, ਪਰ ਧੋਖੇਬਾਜ਼ੀ ਦੇ ਜਾਲ ਵਿੱਚ ਫਸ ਗਈ। ਸਿਮਰਨ ਦਾ ਜਨਮ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਹੋਇਆ ਸੀ। ਉਸ ਦੇ ਪਿਤਾ ਇੱਕ ਕਿਸਾਨ ਸਨ, ਜੋ ਸਖਤ ਮਿਹਨਤ ਕਰਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ ਸਨ। ਸਿਮਰਨ ਦੇ ਪਰਿਵਾਰ ਦੀ ਹਾਲਤ ਬਹੁਤ ਚੰਗੀ ਨਹੀਂ ਸੀ, ਪਰ ਉਸ ਦੇ ਸੁਪਨੇ ਬਹੁਤ ਵੱਡੇ ਸਨ। ਉਸ ਨੇ ਰਾਤ ਦਿਨ ਮਿਹਨਤ ਕੀਤੀ ਅਤੇ ਆਖਰਕਾਰ ਕੈਨੇਡਾ ਦੇ ਇੱਕ ਕਾਲਜ ਵਿੱਚ ਦਾਖਲਾ ਲੈ ਲਿਆ। ਉਸ ਦੇ ਪਰਿਵਾਰ ਨੇ ਉਸ ਦੇ ਸੁਪਨਿਆਂ ਲਈ ਬਹੁਤ ਕੁਰਬਾਨੀਆਂ ਕੀਤੀਆਂ। ਉਹਨਾਂ ਨੇ ਆਪਣੀ ਥੋੜ੍ਹੀ ਜਿਹੀ ਜ਼ਮੀਨ ਵੇਚ ਦਿੱਤੀ ਅਤੇ ਰਿਸ਼ਤੇਦਾਰਾਂ ਤੋਂ ਕਰਜ਼ਾ ਲਿਆ। ਜਦੋਂ ਸਿਮਰਨ ਨੇ ਕੈਨੇਡਾ ਲਈ ਜਹਾਜ਼ ਵਿੱਚ ਕਦਮ ਰੱਖਿਆ, ਉਸ ਦੀਆਂ ਅੱਖਾਂ ਵਿੱਚ ਚਮਕ ਸੀ। ਉਸ ਦੇ ਮਨ ਵਿੱਚ ਇੱਕ ਸੁਨਹਿਰੀ ਭਵਿੱਖ ਦੀ ਤਸਵੀਰ ਸੀ, ਜਿੱਥੇ ਉਹ ਆਪਣੇ ਪਰਿਵਾਰ ਨੂੰ ਮਾਣ ਕਰਵਾਉਣਾ ਚਾਹੁੰਦੀ ਸੀ। ਪਰ ਉਸ ਨੂੰ ਨਹੀਂ ਪਤਾ ਸੀ ਕਿ ਇਹ ਸੁਪਨੇ ਉਸ ਨੂੰ ਇੱਕ ਦਿਨ ਖ਼ਤਰਨਾਕ ਰਾਹ ਤੇ ਲੈ ਜਾਣਗੇ, ਜਿੱਥੇ ਧੋਖਾ ਅਤੇ ਦੁੱਖ ਉਸ ਦੀ ਉਡੀਕ ਕਰ ਰਹੇ ਸਨ। ਕੈਨੇਡਾ ਪਹੁੰਚ ਕੇ ਸਿਮਰਨ ਨੇ ਆਪਣੀ ਪੜ੍ਹਾਈ ਸ਼ੁਰੂ ਕੀਤੀ।
ਉਹ ਬਹੁਤ ਮਿਹਨਤ ਕਰਦੀ ਸੀ ਅਤੇ ਜਲਦੀ ਹੀ ਆਪਣੇ ਕਾਲਜ ਵਿੱਚ ਸਭ ਦੀ ਚਚੇਰੀ ਵੀ ਬਣ ਗਈ। ਪਰ ਸਿਮਰਨ ਦੀ ਜ਼ਿੰਦਗੀ ਵਿੱਚ ਇੱਕ ਦਿਨ ਰਾਜ ਨਾਮ ਦਾ ਇੱਕ ਆਦਮੀ ਆਇਆ। ਰਾਜ ਬਾਹਰੋਂ ਬਹੁਤ ਸਾਊ ਸੀ, ਪਰ ਅੰਦਰੋਂ ਚਲਾਕ ਅਤੇ ਧੋਖੇਬਾਜ਼ ਸੀ। ਉਸ ਨੇ ਸਿਮਰਨ ਨਾਲ ਦੋਸਤੀ ਕੀਤੀ ਅਤੇ ਉਸ ਨੂੰ ਕਿਹਾ, ਮੈਂ ਤੇਰੀ ਮਦਦ ਕਰ ਸਕਦਾ ਹਾਂ। ਜੇ ਤੂੰ ਕੈਨੇਡਾ ਵਿੱਚ ਪੱਕੇ ਤੌਰ ਤੇ ਰਹਿਣਾ ਚਾਹੁੰਦੀ ਹੈ ਤਾਂ ਮੇਰੇ ਨਾਲ ਇੱਕ ਫੇਕ ਵਿਆਹ ਕਰਵਾ ਲੈ। ਸਿਮਰਨ ਨੂੰ ਇਹ ਸੁਣ ਕੇ ਝਿਜਕ ਹੋਈ। ਉਸ ਨੇ ਸੋਚਿਆ ਕਿ ਇਹ ਗਲਤ ਹੈ, ਪਰ ਰਾਜ ਨੇ ਉਸ ਨੂੰ ਸਮਝਾਇਆ, ਇਹ ਕੋਈ ਵੱਡੀ ਗੱਲ ਨਹੀਂ, ਬਹੁਤ ਸਾਰੇ ਲੋਕ ਇੰਜ ਹੀ ਕਰਦੇ ਨੇ, ਇਹ ਸਿਰਫ ਕਾਗਜ਼ ਦੀ ਗੱਲ ਹੈ। ਸਿਮਰਨ ਨੇ ਆਪਣੇ ਪਰਿਵਾਰ ਬਾਰੇ ਸੋਚਿਆ। ਉਸ ਨੇ ਸੋਚਿਆ ਕਿ ਜੇ ਇਸ ਨਾਲ ਉਸ ਦਾ ਭਵਿੱਖ ਸੁਰੱਖਿਅਤ ਹੋ ਸਕਦਾ ਹੈ ਤਾਂ ਇਹ ਗਲਤ ਨਹੀਂ ਹੋਵੇਗਾ। ਆਖਰਕਾਰ ਉਸ ਨੇ ਰਾਜ ਦੀ ਗੱਲ ਮੰਨ ਲਈ। ਉਸ ਨੂੰ ਨਹੀਂ ਪਤਾ ਸੀ ਕਿ ਇਹ ਫੈਸਲਾ ਉਸ ਦੀ ਜ਼ਿੰਦਗੀ ਨੂੰ ਤਬਾਹ ਕਰ ਦੇਵੇਗਾ। ਸਿਮਰਨ ਅਤੇ ਰਾਜ ਦਾ ਵਿਆਹ ਕਾਗਜ਼ਾਂ ਤੇ ਹੋ ਗਿਆ। ਸਿਮਰਨ ਨੂੰ ਲੱਗਿਆ ਕਿ ਉਸ ਦਾ ਸੁਪਨਾ ਹੁਣ ਸੱਚ ਹੋਣ ਜਾ ਰਿਹਾ ਹੈ, ਪਰ ਇਹ ਖੁਸ਼ੀ ਜ਼ਿਆਦਾ ਦਿਨ ਨਹੀਂ ਸੀ। ਕੁਝ ਹਫ਼ਤਿਆਂ ਬਾਅਦ ਰਾਜ ਨੇ ਸਿਮਰਨ ਤੋਂ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ। ਉਸ ਨੇ ਕਿਹਾ, ਵਿਆਹ ਦੇ ਕਾਗਜ਼ ਪੂਰੇ ਕਰਨ ਲਈ ਮੈਨੂੰ ਪੈਸੇ ਚਾਹੀਦੇ ਹਨ। ਸਿਮਰਨ ਨੇ ਆਪਣੀ ਬਚਤ ਵਿੱਚੋਂ ਉਸ ਨੂੰ ਪੈਸੇ ਦੇ ਦਿੱਤੇ, ਪਰ ਰਾਜ ਦੀਆਂ ਮੰਗਾਂ ਵਧਦੀਆਂ ਗਈਆਂ। ਉਸ ਨੇ ਉਸ ਤੋਂ ਹੋਰ ਪੈਸੇ ਮੰਗੇ ਅਤੇ ਧਮਕੀ ਦਿੱਤੀ, ਜੇ ਤੂੰ ਮੈਨੂੰ ਪੈਸੇ ਨਾ ਦਿੱਤੇ ਤਾਂ ਮੈਂ ਇਹ ਵਿਆਹ ਰੱਦ ਕਰ ਦਿਆਂਗਾ ਅਤੇ ਤੇਰਾ ਵੀਜ਼ਾ ਖਤਮ ਹੋ ਜਾਵੇਗਾ। ਸਿਮਰਨ ਡਰ ਗਈ। ਇੱਕ ਦਿਨ ਸਿਮਰਨ ਨੂੰ ਪਤਾ ਲੱਗਾ ਕਿ ਰਾਜ ਉਸ ਨਾਲ ਧੋਖਾ ਕੀਤਾ ਸੀ। ਉਸ ਦਾ ਵਿਆਹ ਸਿਰਫ ਇੱਕ ਝੂਠ ਸੀ ਅਤੇ ਰਾਜ ਨੇ ਉਸ ਦੇ ਸਾਰੇ ਪੈਸੇ ਲੈ ਕੇ ਉਸ ਨੂੰ ਧੋਖਾ ਦੇ ਦਿੱਤਾ। ਸਿਮਰਨ ਦੀ ਜ਼ਿੰਦਗੀ ਇੱਕ ਪਲ ਵਿੱਚ ਤਬਾਹ ਹੋ ਗਈ। ਉਸ ਦੇ ਪੈਸੇ ਖਤਮ ਹੋ ਗਏ ਅਤੇ ਉਸ ਦਾ ਭਵਿੱਖ ਅਨਿਸ਼ਚਿਤ ਹੋ ਗਿਆ। ਸਿਮਰਨ ਨੇ ਹਿੰਮਤ ਕਰਕੇ ਪੁਲਿਸ ਕੋਲ ਸ਼ਿਕਾਇਤ ਕੀਤੀ, ਪਰ ਉਸ ਨੂੰ ਕੋਈ ਰਾਹਤ ਨਹੀਂ ਮਿਲੀ। ਪੁਲਿਸ ਨੇ ਕਿਹਾ ਕਿ ਇਹ ਮਾਮਲਾ ਸਿਵਲ ਹੈ ਅਤੇ ਉਹ ਕੁਝ ਨਹੀਂ ਕਰ ਸਕਦੇ। ਸਿਮਰਨ ਦਾ ਦਿਲ ਟੁੱਟ ਗਿਆ। ਉਸ ਨੇ ਆਪਣੇ ਪਰਿਵਾਰ ਨੂੰ ਫੋਨ ਕੀਤਾ ਅਤੇ ਰੋਂਦੇ ਹੋਏ ਸਾਰੀ ਗੱਲ ਦੱਸੀ। ਉਸ ਦੀ ਮਾਂ ਨੇ ਕਿਹਾ, ਬੇਟਾ, ਤੂੰ ਵਾਪਸ ਆ ਜਾ, ਅਸੀਂ ਕੁਝ ਅਸੀਂ ਸਭ ਕੁਝ ਸੰਭਾਲ ਲਵਾਂਗੇ। ਪਰ ਸਿਮਰਨ ਨੂੰ ਲੱਗਦਾ ਸੀ ਕਿ ਉਹ ਆਪਣੇ ਪਰਿਵਾਰ ਦਾ ਸਾਹਮਣਾ ਨਹੀਂ ਕਰ ਸਕਦੀ, ਜਿਨ੍ਹਾਂ ਨੇ ਉਸ ਲਈ ਇੰਨੀਆਂ ਕੁਰਬਾਨੀਆਂ ਕੀਤੀਆਂ। ਉਸ ਨੇ ਫੈਸਲਾ ਕੀਤਾ ਕਿ ਉਹ ਕੈਨੇਡਾ ਵਿੱਚ ਹੀ ਰਹੇਗੀ ਅਤੇ ਆਪਣੀ ਜ਼ਿੰਦਗੀ ਨੂੰ ਦੁਬਾਰਾ ਸ਼ੁਰੂ ਕਰੇਗੀ।
ਪਰ ਇਹ ਰਾਹ ਆਸਾਨ ਨਹੀਂ ਸੀ। ਉਸ ਨੂੰ ਛੋਟੀਆਂ-ਮੋਟੀਆਂ ਨੌਕਰੀਆਂ ਕਰਨੀਆਂ ਪਈਆਂ, ਕਦੇ ਰੈਸਟੋਰੈਂਟ ਵਿੱਚ ਭਾਂਡੇ ਮਾਂਜੇ, ਕਦੇ ਦੁਕਾਨਾਂ ਵਿੱਚ ਸਫਾਈ ਕਰਨੀ। ਉਸ ਦੀ ਜ਼ਿੰਦਗੀ ਵਿੱਚ ਸੁੱਖ ਚੈਨ ਗਾਇਬ ਹੋ ਗਿਆ ਸੀ। ਉਸ ਦੇ ਸੁਪਨੇ, ਜੋ ਕਦੇ ਉਸ ਦੀ ਤਾਕਤ ਸਨ, ਹੁਣ ਉਸ ਦੇ ਲਈ ਇੱਕ ਸਜ਼ਾ ਬਣ ਗਏ ਸਨ। ਸਿਮਰਨ ਦੀ ਇਸ ਕਹਾਣੀ ਤੋਂ ਸਾਨੂੰ ਕੁਝ ਸਿੱਖਣ ਨੂੰ ਮਿਲਦਾ ਹੈ। ਵਿਦੇਸ਼ ਜਾ ਕੇ ਆਪਣੇ ਸੁਪਨੇ ਪੂਰੇ ਕਰਨ ਦੀ ਚਾਹਤ ਹਰ ਕਿਸੇ ਦੇ ਦਿਲ ਵਿੱਚ ਹੁੰਦੀ ਹੈ, ਪਰ ਇਸ ਰਾਹ ਵਿੱਚ ਸਾਵਧਾਨੀ ਬਹੁਤ ਜ਼ਰੂਰੀ ਹੈ। ਸਾਨੂੰ ਕਿਸੇ ਅਜਨਬੀ ਤੇ ਅੰਨ੍ਹਾ ਭਰੋਸਾ ਨਹੀਂ ਕਰਨਾ ਚਾਹੀਦਾ। ਸਾਨੂੰ ਆਪਣੇ ਫੈਸਲੇ ਬਹੁਤ ਸੋਚ ਸਮਝ ਕੇ ਲੈਣੇ ਚਾਹੀਦੇ ਹਨ ਅਤੇ ਆਪਣੇ ਪਰਿਵਾਰ ਜਾਂ ਨਜ਼ਦੀਕੀ ਦੋਸਤਾਂ ਨਾਲ ਸਲਾਹ ਜ਼ਰੂਰ ਕਰਨੀ ਚਾਹੀਦੀ ਹੈ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜ਼ਿੰਦਗੀ ਵਿੱਚ ਸਫਲਤਾ ਸਿਰਫ ਮਿਹਨਤ ਅਤੇ ਇਮਾਨਦਾਰੀ ਨਾਲ ਹੀ ਮਿਲ ਸਕਦੀ ਹੈ। ਗਲਤ ਰਾਹ ਚੁਣਨ ਨਾਲ ਸਾਡੇ ਸੁਪਨੇ ਤਾਂ ਟੁੱਟਦੇ ਹੀ ਹਨ, ਸਾਡੇ ਅਜੀਜ਼ਾਂ ਦਾ ਭਰੋਸਾ ਵੀ ਟੁੱਟ ਜਾਂਦਾ ਹੈ।